ਅੱਗੇ ਪਿੱਛੇ ਤਾਂ ਸਿਰ ਦਾ ਪਤਾ ਵੀ ਨਹੀਂ ਚੱਲਦਾ, ਮੱਥੇ ਦਾ ਪਤਾ ਵੀ ਨਹੀਂ ਚੱਲਦਾ, ਹੈ ਵੀ ਸਹੀ ਕਿ ਨਹੀਂ। ਪਰ ਜਦ ਕਦੀ ਦੁਖਦਾ ਹੈ, ਪੀੜ ਹੋਵੇ, ਤਾਂ ਇੰਜ ਲੱਗਦਾ ਜਿਵੇਂ ਬਸ ਮੈਂ ਮੱਥਾ ਹੀ ਹਾਂ, ਹੋਰ ਕੁਝ ਹਾਂ ਹੀ ਨਹੀਂ। ਪੀੜ, ਦਰਦ, ਜਿੱਥੇ ਦਰਦ ਹੈ ਧਿਆਨ ਉੱਥੇ ਔਰ ਉਸੇ ਦਾ ਹੀ ਮਨੁੱਖ ਨੂੰ ਗਿਆਨ ਹੁੰਦਾ ਹੈ। ਅੱਗੇ ਪਿੱਛੇ ਅੱਖਾਂ ਦਾ ਪਤਾ ਹੀ ਨਹੀਂ ਚੱਲਦਾ ਹੈ ਵੀ ਸਹੀ ਕਿ ਨਹੀਂ, ਪਰ ਜਦ ਕਦੀ ਦੁੱਖ ਨਹੀਂ ਆ ਜਾਣ, ਫਿਰ ਸਾਰਾ ਧਿਆਨ ਅੱਖਾਂ ਦੇ ਵਿੱਚ, ਅੱਗੇ ਪਿੱਛੇ ਤੇ ਕਤਈ ਖਿਆਲ ਨਹੀਂ ਆਉਂਦਾ ਕਿ ਮੇਰੇ ਕੰਨ ਵੀ ਹਨ ਕਿ ਨਹੀਂ। ਕਦੀ ਇੱਕ ਕੰਨ ਦੁੱਖ ਹੈ ਤਾਂ ਸਾਰਾ ਧਿਆਨ, ਸਾਰਾ ਗਿਆਨ ਉਸ ਕੰਨ ਦੇ ਆਲੇ ਦੁਆਲੇ ਪਰਕਰਮਾ ਕਰਦਾ ਹੈ। ਬੇਦਨ ਪੀੜਾ, ਬੇਦਨ ਗਿਆਨ। ਦਰਅਸਲ ਗਿਆਨ ਤੇ ਧਿਆਨ ਜਿੱਥੇ ਪੀੜਾ ਹੈ ਉੱਥੇ ਟਿਕ ਜਾਂਦੇ ਨੇ, ਜਾਂ ਇੰਜ ਕਹਿ ਲਓ ਮਨੁੱਖ ਦੀ ਪੀੜਾ ਹੀ ਕਿਸੇ ਗਿਆਨ ਨੂੰ ਜਨਮ ਦਿੰਦੀ ਹੈ। ਮਨੁੱਖ ਦਾ ਦਰਦ ਹੀ ਧਿਆਨ ਨੂੰ ਖਿੱਚਦਾ ਹੈ, ਔਰ ਮਨੁੱਖ ਕੋਲ ਜਿਤਨਾ ਗਿਆਨ ਪੀੜਾ ਦਾ ਹੈ, ਦਰਦ ਹੈ, ਸੁੱਖ ਦਾ ਨਹੀਂ। ਤੂੰ ਕਿਸੇ ਕੋਲੋਂ ਵੀ ਥੋੜੀ ਜਿਹੀਆਂ ਗਠੜੀ ਖੋਲ ਕੇ ਵੇਖੀ ਹੈ, ਯਕੀਨ ਜਾਣੋ ਆਪਣੇ ਦੁੱਖਾਂ ਦੀ ਪੰਡ ਬਿਆਨ ਕਰੇਗਾ, ਸੁੱਖ ਉਸ ਨੂੰ ਭੁੱਲ ਗਏ ਨੇ, ਚੇਤਾ ਹੀ ਨਹੀਂ, ਦੁੱਖ ਯਾਦ ਨੇ। ਔਰ ਮਹਾਰਾਜ ਤਾਂ ਹੀ ਕਹਿੰਦੇ ਨੇ, ਕਿਸ ਪੇ ਖੋਲੋਂ ਗੰਠੜੀ ਦੁਖੀ ਭਰ ਆਇਆ। ਮੈਂ ਆਪਣੇ ਦੁੱਖਾਂ ਦੀ ਪੰਡ ਕਿਹਦੇ ਅੱਗੋਂ ਖੋਲਾਂ, ਕਿਉਂਕਿ ਮੈਂ ਖੋਲਣ ਲੱਗਦਾ ਅਗਲਾ ਪਹਿਲੇ ਹੀ ਖੋਲ ਕੇ ਰੱਖ ਦਿੰਦਾ ਹੈ। ਹਰ ਇੱਕ ਮਨੁੱਖ ਨੇ ਦੁੱਖ ਸੰਭਾਲ ਕੇ ਰੱਖੇ ਨੇ, ਕਿਉਂ? ਪੀੜਾ ਦੇ ਚ ਧਿਆਨ ਚਲਾ ਜਾਂਦਾ ਹੈ ਔਰ ਗਿਆਨ ਉਸ ਦਾ ਹੁੰਦਾ ਹੈ। ਸੁੱਖ ਦੇ ਚ ਨਾ ਧਿਆਨ ਜਾਂਦਾ ਹੈ ਨਾ ਉਸ ਦਾ ਗਿਆਨ। ਆਇਆ ਸੁੱਖ ਦੇ ਚ ਜੀ ਲੈ, ਸੁੱਖ ਚਲਾ ਗਿਆ। ਪਰ ਦੁੱਖ ਦੇ ਚ ਧਿਆਨ ਗਹਿਰਾ ਜੁੜਦਾ ਹੈ ਔਰ ਦੁੱਖ ਦਾ ਗਿਆਨ ਬੜਾ ਗਹਿਰਾ ਪ੍ਰਾਪਤ ਹੁੰਦਾ ਹੈ। ਰੋਗੀ ਮਨੁੱਖ ਜਿਤਨੀ ਰੋਗ ਦੀ ਵਿਆਖਿਆ ਕਰਦੇ ਨੇ, ਇਤਨੇ ਤੰਦਰੁਸਤ ਬੰਦੇ ਨੂੰ ਰੋਗ ਦਾ ਕੱਖ ਵੀ ਨਹੀਂ ਪਤਾ, ਔਰ ਤੰਦਰੁਸਤ ਬੰਦੇ ਨੂੰ ਤੰਦਰੁਸਤੀ ਦਾ ਵੀ ਨਹੀਂ ਪਤਾ। ਤੰਦਰੁਸਤ ਬੰਦੇ ਕੋਈ ਤੰਦਰੁਸਤੀ ਦੀ ਵਿਆਖਿਆ ਕਰਦੇ ਨੇ, ਰੋਗੀ ਮਨੁੱਖ ਰੋਗੀ ਦੀ ਵਿਆਖਿਆ ਕਰਦੇ ਨੇ, ਰੋਗਾਂ ਦੀ, ਦਵਾਈਆਂ ਦੀ। ਔਰ ਯਕੀਨ ਜਾਣੋ ਉਸ ਨੂੰ ਰੋਗੀ ਸਮਝ ਲੈਣਾ, ਜਿਹੜਾ ਜਿੱਥੇ ਬੈਠੇ ਰੋਗਾਂ ਦੀ ਵਿਆਖਿਆ ਕਰੇ, ਸਮਝ ਲੈਣਾ 5-7 ਰੋਗ ਇਸ ਨੂੰ ਕੁਝ ਨਾ ਕੁਝ ਤਾਂ ਹੈ, ਵਰਨਾ ਇਤਨੀ ਵਿਆਖਿਆ ਕਿਉਂ ਕਰਦਾ ਹੈ? ਇਤਨਾ ਗਿਆਨ ਇਸ ਦੇ ਕੋਲ ਕਿਉਂ ਹੈ ਰੋਗਾਂ ਦਾ? ਪੀੜਾ ਦਾ ਇਤਨਾ ਗਿਆਨ ਹੈ, ਦਰਦ ਦਾ ਇਤਨਾ ਗਿਆਨ ਹੈ, ਇਹ ਰੋਗੀ ਹੈ। ਤੋ ਖੈਰ ਮੁਖਤਸਰ ਮੈਂ ਅਰਜ਼ ਕਰਾਂ, ਧਿਆਨ ਗਿਆਨ ਜਿੱਥੇ ਦਰਦ ਹੈ ਉੱਥੇ ਹੀ ਰਹਿੰਦਾ ਹੈ। ਪੀੜਾ ਦੇ ਚ, ਦਰਦ ਦੇ ਚ, ਦੁੱਖ ਦੇ ਚ ਸਮਾਂ ਲੰਬਾ ਹੋ ਜਾਂਦਾ ਹੈ।
ਚਾਹੇ ਤੰਦਰੁਸਤੀ ਦਾ ਵਿਛੋੜਾ, ਚਾਹੇ ਪ੍ਰਭਤਾ ਦਾ ਵਿਛੋੜਾ, ਚਾਹੇ ਧਨ ਦਾ ਵਿਛੋੜਾ, ਸੰਪਦਾ ਦਾ ਵਿਛੋੜਾ, ਵਤਨ ਦਾ ਵਿਛੋੜਾ, ਪਰਿਵਾਰ ਦਾ ਵਿਛੋੜਾ, ਮਿੱਤਰਾਂ ਦਾ ਵਿਛੋੜਾ, ਪੁੱਤਰਾਂ ਦਾ ਵਿਛੋੜਾ, ਪ੍ਰਭੂ ਦਾ ਵਿਛੋੜਾ। ਵਿਛੋੜਾ ਅਗਰ ਬਹੁਤ ਗਹਿਰੇ ਰੂਪ ਦੇ ਵਿੱਚ ਮਹਿਸੂਸ ਹੋ ਰਿਹਾ ਹੈ ਤਾਂ ਇੱਕ ਮਿੰਟ ਇੱਕ ਦਿਨ ਵਰਗਾ ਹੋ ਜਾਏਗਾ, ਇੱਕ ਦਿਨ ਕਈ ਸਾਲਾਂ ਵਰਗਾ। ਚਾਰ ਪਹਿਰ ਚੌ ਜੁਗੇ ਸਮਾਨੇ, ਰੈਣ ਭਈ ਤਬ ਅੰਤ ਨ ਜਾਣੇ। ਗੁਰੂ ਅਰਜਨ ਦੇਵ ਜੀ, ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਹੋ ਗਏ, ਨਹੀਂ ਲੰਘਦੇ। ਰਾਤ ਆਈਏ ਕਿਤਨੇ ਯੁਗਾਂ ਵਰਗੀ ਹੈ, ਮਹਾਰਾਜ ਕਹਿੰਦੇ ਨੇ ਮੈਂ ਬਿਆਨ ਨਹੀਂ ਕਰ ਸਕਦਾ। ਇੱਕ ਘੜੀ ਦਿਨਸ ਮੁਕੋ ਬਹੁਤ ਦਿਹਾੜੇ, ਮਨ ਨਾ ਰਹੇ ਕੈਸੇ ਮਿਲੋ ਪਿਆਰੇ। ਇੱਕ ਘੜੀ ਕਈ ਦਿਨਾਂ ਵਰਗੀ ਹੈ, ਨਹੀਂ ਲੰਘਦੀ। ਦਿਨ ਰਾਤ ਦੀਆਂ ਘੜੀਆਂ 60 ਨੇ, ਗਿਣਤੀ ਇਸ ਤਰ੍ਹਾਂ ਕੀਤੀ, 8 ਪਹਿਰ 60 ਘੜੀਆਂ। ਇੱਕ ਘੜੀ ਮਹਾਰਾਜ ਕਹਿੰਦੇ ਨੇ ਕਈ ਦਿਨਾਂ ਵਰਗੀ ਹੈ, ਨਹੀਂ ਲੰਘਦੀ, ਨਹੀਂ ਗੁਜ਼ਰਦੀ। ਪੀੜਾ ਦੇ ਵਿੱਚ, ਦੁੱਖ ਦੇ ਵਿੱਚ, ਸੰਤਾਪ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ। ਰਸ ਦੇ ਵਿੱਚ, ਖੇੜੇ ਦੇ ਵਿੱਚ, ਖੁਸ਼ੀ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਬੰਦਾ ਕਹਿੰਦਾ ਹੈ, ਲੈ ਅੱਜ ਦਾ ਦਿਨ ਹੁਣੇ ਆਇਆ, ਹੁਣੇ ਚਲਾ ਗਿਆ, ਅੱਜ ਦੀ ਰਾਤ ਹੁਣੇ ਆਈ, ਹੁਣੇ ਚਲੀ ਗਈ। ਨਹੀਂ, ਐਸਾ ਨਹੀਂ ਹੈ। ਦਿਨ ਵੀ ਆਪਣੀ ਚਾਲ ਨਾਲ ਚੱਲਿਆ, ਰਾਤ ਵੀ ਆਪਣੀ ਚਾਲ ਨਾਲ ਚਲੀ ਹੈ, ਪਰ ਸੁੱਖ ਨੇ, ਆਨੰਦ ਨੇ, ਰਸ ਨੇ ਰਾਤ ਨੂੰ ਛੋਟਾ ਕਰ ਦਿੱਤਾ ਹੈ, ਦਿਨ ਨੂੰ ਛੋਟਾ ਕਰ ਦਿੱਤਾ ਹੈ। ਦੁੱਖ ਤੇ ਪੀੜਾ ਦਿਨ ਤੇ ਰਾਤ ਨੂੰ ਵੱਡਾ ਕਰ ਦਿੰਦੀ ਹੈ। ਫਰੀਦਾ ਰਾਤੀ ਵੱਡੀਆਂ, ਬਹੁਤ ਵੱਡੀ ਹੋ ਗਈ ਹੈ, ਬਹੁਤ ਲੰਬੀ ਹੋ ਗਈ ਹੈ, ਨਹੀਂ ਲੰਘਦੀ। ਦੁੱਖ ਸਮੇਂ ਨੂੰ ਲੰਬਾ ਕਰ ਦਿੰਦਾ ਹੈ, ਸੁੱਖ ਸਮੇਂ ਨੂੰ ਛੋਟਾ ਕਰ ਦਿੰਦਾ ਹੈ, ਔਰ ਪਰਮ ਆਨੰਦ ਦੇ ਸਮਾਂ ਖੋ ਜਾਂਦਾ ਹੈ। ਪਰਮਾਤਮਾ ਦੀ ਦੁਨੀਆ 'ਚ ਸਮਾਂ ਨਹੀਂ ਹੈ। ਦਿਨਸ ਰੈਨ ਬੇਦ ਨਹੀਂ ਸ਼ਾਸਤਰ ਤਹਾਂ ਬਸੇ ਨਿਰੰਕਾਰਾ, ਕਹਿਤ ਕਬੀਰ ਨਰ ਤਿਸੇ ਧਿਆਵੋ ਬਾਵਰਿਆ ਸੰਸਾਰਾ। ਭਗਤ ਕਬੀਰ ਕਹਿੰਦੇ ਨਿਰੰਕਾਰ ਦੀ ਦੁਨੀਆ 'ਚ ਦਿਨ ਰਾਤ ਸਮਾਂ ਵਕਤ ਨਹੀਂ ਹੈ। ਇਤਨਾ ਆਨੰਦ ਸਮਾਂ ਖੋ ਗਿਆ, ਸਮਾਧੀ ਦੇ 'ਚ ਸਮਾਂ ਨਹੀਂ ਆਉਂਦਾ। ਜਦ ਕੋਈ ਫਕੀਰ ਹਲੂਲ ਕਰ ਜਾਂਦਾ ਹੈ, ਸਮਾਧੀ ਦੇ ਚਲਾ ਜਾਂਦਾ, ਵਕਤ ਖੋ ਜਾਂਦਾ ਹੈ। ਇਤਨਾ ਰਸ, ਇਤਨਾ ਆਨੰਦ, ਸਮਾਂ ਖਤਮ। ਅਸੀਂ ਕਈ ਦਫਾ ਦੇਖਦਾ, ਉਸ ਦਿਨ ਮੈਂ ਅਰਜ਼ ਕੀਤੀ ਸੀ, ਲੋਕੀ ਕਹਿ ਦਿੰਦੇ ਨੇ ਸੰਗੀਤਕਾਰ ਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ, ਸਮਾਂ ਤੇ ਰੁਕ ਗਿਆ।
ਉਸ ਦੀ ਗਾਇਕੀ, ਉਸ ਦੇ ਗਾਣ ਦਾ ਢੰਗ, ਉਸ ਦੀ ਲਵਲੀਨਤਾ, ਉਸ ਦੀ ਇਕਾਗਰਤਾ ਸਰੋਤਿਆਂ ਦੀ ਇਕਾਗਰਤਾ ਬਣ ਗਈ। ਉਸ ਦੇ 2 ਘੰਟੇ ਗਾਣ ਦੇ ਇੰਜ ਬਤੀਤ ਹੋਏ ਜੈਸੇ 2 ਮਿੰਟ। ਬਈ ਇਸਨੇ ਤੇ ਸਮੇਂ ਨੂੰ ਬੰਨ੍ਹ ਕੇ ਰੱਖ ਦਿੱਤਾ। ਰਸ ਦੇ ਵਿੱਚ, ਸੁੱਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ, ਬੇਰਸੀ ਦੇ ਵਿੱਚ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ ਤੇ ਪਰਮ ਆਨੰਦ ਦੇ ਸਮਾਂ ਖੋ ਜਾਂਦਾ ਹੈ। ਸਮਾਂ ਹੁੰਦਾ ਹੀ ਨਹੀਂ, ਸਮਾਧੀ ਦੇ ਸਮਾਂ ਨਹੀਂ ਹੈ। ਇਹ ਵੀ ਮੈਂ ਅਰਜ਼ ਕਰਾਂ, ਜੋ ਮਨੁੱਖ ਜਿਤਨਾ ਆਨੰਦ ਦੇ ਜੀਣ ਵਾਲਾ ਹੋਵੇਗਾ, ਉਸ ਦੀ ਦੁਨੀਆ 'ਚ ਉਤਨਾ ਹੀ ਸਮਾਂ ਖੋ ਜਾਏਗਾ। ਜੋ ਜਿਤਨਾ ਬੇਚੈਨ ਤੇ ਦੁਖੀ ਹੋਵੇਗਾ, ਇੱਕ ਮਿੰਟ ਉਤਨਾ ਹੀ ਭਾਰੂ ਹੋਵੇਗਾ ਉਸ ਤੇ। ਇੱਕ ਮਿੰਟ ਪਤਾ ਨਹੀਂ ਕਿਤਨੇ ਘੰਟਿਆਂ ਵਰਗਾ ਔਰ ਇੱਕ ਘੰਟਾ ਪਤਾ ਨਹੀਂ ਕਿਤਨੇ ਦਿਨਾਂ ਵਰਗਾ ਤੇ ਕਿਤਨੇ ਯੁਗਾਂ ਵਰਗਾ। ਅਗਰ ਇਸ ਤਰ੍ਹਾਂ ਦਾ ਦੁਖੀ ਮਨੁੱਖ, ਸਮਾਂ ਉਸ ਤੇ ਬੋਝ ਬਣ ਜਾਏ, ਕਾਲ ਉਸ ਤੇ ਬੋਝ ਬਣ ਜਾਏ, ਭਾਰ ਬਣ ਜਾਏ, ਉਹਨੂੰ ਭੁਲਾਉਣ ਵਾਸਤੇ ਆਪਣੇ ਆਪ ਨੂੰ ਬਿਜ਼ੀ ਰੱਖੇਗਾ, ਮਸਰੂਫ ਰੱਖੇਗਾ। ਕੋਈ ਮਨੋਰੰਜਨ ਚਾਹੀਦਾ ਜਾਂ ਵੱਧ ਤੋਂ ਵੱਧ ਚਲੋ ਕੋਈ ਨਸ਼ਾ ਚਾਹੀਦਾ, ਭੁਲਾਈਏ, ਕੁਛ ਨਾ ਕੁਛ ਤੇ ਕਰੇਗਾ। ਮਹਾਰਾਜ ਕਹਿੰਦੇ ਨੇ ਉਸ ਦੀ ਦੁਨੀਆ 'ਚ ਉਹ ਜੋ ਪ੍ਰਮਾਤਮਾ ਹੈ, ਸਮਾਂ ਵੀ ਨਹੀਂ ਹੈ, ਵਕਤ ਨਹੀਂ ਹੈ। ਔਰ ਕਿਧਰੇ ਐਸਾ ਨਾ ਸਮਝ ਲਓ ਕਿ ਉਹ ਕਲਪਨਾ ਮਾਤਰ ਨਹੀਂ, ਮੂਰਤ ਅਕਾਲ ਮੂਰਤ ਮੂਰਤੀਮਾਨ ਹੈ, ਉਸ ਦਾ ਵਜੂਦ ਹੈ, ਉਹਦੀ ਹਸਤੀ ਹੈ। ਤੇ ਜੇ ਮੂਰਤੀਮਾਨ ਹੈ ਤੇ ਇਸ ਮੂਰਤੀ ਨੂੰ ਫਿਰ ਕਿਸੇ ਨੇ ਘੜਿਆ ਹੋਵੇਗਾ, ਬਣਾਇਆ ਹੋਵੇਗਾ। ਸਾਹਿਬ ਇੱਕਦਮ ਕਹਿੰਦੇ ਨੇ ਅਜੋਨੀ, ਨਹੀਂ, ਜਮਿਆ ਨਹੀਂ ਹੈ, ਕਿਸੇ ਨੇ ਬਣਾਇਆ ਨਹੀਂ ਹੈ। ਫਿਰ ਕਿਸ ਤਰ੍ਹਾਂ ਹੈ? ਸੈਭੰ ਸਵੈੰਭੂ, ਆਪਣੇ ਆਪ ਤੋਂ ਆਪ ਭੂ ਹੋਇਆ ਹੈ, ਪ੍ਰਗਟ ਹੋਇਆ ਹੈ। ਤੋ ਇੱਥੇ ਤੱਕ ਇਸ ਤਰ੍ਹਾਂ ਸਤਿਗੁਰ ਨੇ ਵਜ਼ਾਹਤ ਕੀਤੀ ਹੈ। ਉਹ ਇੱਕ ਓੰਕਾਰ ਹੈ, ਉਹ ਇੱਕ ਸੱਤ ਹੈ, ਉਹ ਇੱਕ ਨਾਮ ਵਾਲਾ ਹੈ, ਇੱਕ ਕਰਤਾ ਹੈ ਔਰ ਇੱਕ ਉਹ ਪੁਰਖ ਹੈ, ਪੂਰਿਆ ਹੋਇਆ ਹੈ। ਉਹ ਇੱਕ ਭੈ ਤੋਂ ਰਹਿਤ ਹੈ, ਵੈਰ ਤੋਂ ਰਹਿਤ ਹੈ, ਸਮੇਂ ਤੋਂ ਰਹਿਤ ਹੈ, ਮੂਰਤੀਮਾਨ ਹੈ, ਜਨਮ ਤੋਂ ਰਹਿਤ ਹੈ, ਅਜੋਨੀ। ਔਰ ਉਹ ਇੱਕ ਸਵੈੰਭੂ ਹੈ, ਆਪਣੀ ਸਾਜਨਾ ਉਸਨੇ ਆਪ ਕੀਤੀ ਹੈ, ਸੈਭੰ। ਔਰ ਉਹ ਜੋ ਇੱਕ ਹੈ ਗੁਰੂ ਹੈ, ਉਹ ਜੋ ਇੱਕ ਹੈ ਪ੍ਰਸਾਦ ਹੈ। ਗੁਰੂ ਜੋ ਸੱਚ ਦੀ ਪ੍ਰੇਰਨਾ ਦੇਵੇ, ਗੁਰੂ ਜੋ ਸੱਚ ਦਾ ਪ੍ਰਕਾਸ਼ ਕਰੇ, ਗੁਰੂ ਜੋ ਝੂਠ ਦੇ ਅੰਧੇਰੇ ਨੂੰ ਤੋੜੇ, ਗੁਰੂ ਜੋ ਅਗਿਆਨਤਾ ਨੂੰ ਮਿਟਾਵੇ।
ਤੇ ਤੁਸੀਂ ਹੁਣ ਇੱਥੇ ਪ੍ਰਸ਼ਨ ਕਰ ਸਕਦੇ ਹੋ ਬਈ ਉਹ ਪਰਮਾਤਮਾ ਅਗਰ ਗੁਰੂ ਹੈ, ਕਿਸ ਤਰ੍ਹਾਂ ਅਗਿਆਨ ਮਿਟਾਉਂਦਾ ਹੈ, ਕਿਵੇਂ ਅਗਿਆਨ ਮਿਟਾਉਂਦਾ ਹੈ? ਗੁਰੂ ਬਣ ਕੇ। ਪਰ ਹੁਣ ਅਗਰ ਇਸ ਤਰ੍ਹਾਂ ਮੰਨਦੇ ਹਾਂ ਗੁਰੂ ਬਣ ਕੇ ਉਹ ਗਿਆਨ ਮਿਟਾਉਂਦਾ ਹੈ, ਤਾਂ ਗੁਰੂ ਕੋਈ ਹੋਰ, ਪਰਮਾਤਮਾ ਕੋਈ ਹੋਰ ਨਹੀਂ, ਗੁਰੂ ਉਹੀ ਹੈ, ਉਹ ਇੱਕ ਗੁਰੂ ਹੈ। ਚਲੋ ਇਹ ਪ੍ਰਸ਼ਨ ਪੈਦਾ ਕਰੀਏ, ਖੜਾ ਕਰੀਏ ਆਪ ਹੀ। ਧਾਰਮਿਕ ਮੰਦਰ, ਧਾਰਮਿਕ ਗ੍ਰੰਥ ਔਰ ਧਾਰਮਿਕ ਰਹਿਬਰੀ ਪੁਰਸ਼ਾਂ ਦਾ ਇਤਿਹਾਸ ਕੋਈ ਬਹੁਤ ਲੰਬਾ ਨਹੀਂ ਹੈ। 5000 ਸਾਲ ਪਹਿਲੇ ਸ਼੍ਰੀ ਰਾਮ ਨਹੀਂ ਸਨ, 3500 ਸਾਲ ਪਹਿਲੇ ਸ੍ਰੀ ਕ੍ਰਿਸ਼ਨ ਨਹੀਂ ਸਨ, 2500 ਸਾਲ ਪਹਿਲੇ ਮਹਾਤਮਾ ਬੁੱਧ ਨਹੀਂ ਸੀ ਔਰ 2500 ਸਾਲ ਪਹਿਲੇ ਸਵਾਮੀ ਮਹਾਵੀਰ ਵੀ ਨਹੀਂ ਸੀ, 2000 ਸਾਲ ਪਹਿਲੇ ਈਸਾ ਵੀ ਨਹੀਂ ਸੀ। ਗਾਲਬਨ 375 ਸਾਲ ਪਹਿਲੇ ਮੁਹੰਮਦ ਸਾਹਿਬ ਵੀ ਨਹੀਂ ਸਨ, 525 ਸਾਲ ਪਹਿਲੇ ਗੁਰੂ ਨਾਨਕ ਦੇਵ ਜੀ ਮਹਾਰਾਜ ਵੀ ਨਹੀਂ ਸਨ, ਇਸ ਰੂਪ ਵਿੱਚ ਨਹੀਂ ਸਨ। ਇਹ ਇਤਿਹਾਸ ਕੋਈ ਬਹੁਤ ਲੰਬਾ ਨਹੀਂ ਹੈ। 3000 ਸਾਲ ਪਹਿਲੇ ਸਨਾਤਨੀ ਮੰਦਰ ਨਹੀਂ ਸਨ, ਬਿਲਕੁਲ ਨਹੀਂ ਸਨ। 2000 ਸਾਲ ਪਹਿਲੇ ਬੋਧ ਮਠ ਨਹੀਂ ਸਨ। ਮਹਾਤਮਾ ਬੁੱਧ ਤੋਂ 500 ਸਾਲ ਬਾਅਦ ਇਹ ਮਠਾਂ ਦਾ ਸਿਲਸਿਲਾ ਸ਼ੁਰੂ ਹੋਇਆ ਔਰ ਗਾਲਬਨ 1800 ਸਾਲ ਪਹਿਲੇ, 1850 ਸਾਲ ਪਹਿਲੇ ਇਹ ਚਰਚ ਨਹੀਂ ਸਨ। ਇਹ ਵੀ ਮੈਂ ਅਰਜ਼ ਕਰਦੇ ਹਾਂ। 1300 ਸਾਲ ਪਹਿਲੇ ਮਸਜਿਦਾਂ ਨਹੀਂ ਸਨ, ਬਿਲਕੁਲ ਨਹੀਂ ਸਨ। ਤੇ 475 ਸਾਲ ਪਹਿਲੇ ਗੁਰਦੁਆਰੇ ਨਹੀਂ ਸਨ, ਬਿਲਕੁਲ ਨਹੀਂ ਸਨ, ਇੱਕ ਵੀ ਨਹੀਂ ਸੀ ਕਿਧਰੇ। ਹੋਰ ਮੈਂ ਅਰਜ਼ ਕਰਾਂ, 5000 ਸਾਲ ਪਹਿਲੇ ਵੇਦ ਨਹੀਂ ਸਨ, ਬਿਲਕੁਲ ਨਹੀਂ ਸਨ। 3500 ਸਾਲ ਪਹਿਲੇ ਗੀਤਾ ਨਹੀਂ ਸੀ, ਉੱਕੀ ਨਹੀਂ ਸੀ। 2000 ਸਾਲ ਪਹਿਲੇ ਧੰਮਪਦ, ਮਹਾਤਮਾ ਬੁੱਧ ਦਾ ਗ੍ਰੰਥ ਨਹੀਂ ਸੀ। ਮਹਾਤਮਾ ਬੁੱਧ ਤੋਂ 500 ਸਾਲ ਬਾਅਦ ਵਿੱਚ ਲਿਖਿਆ ਗਿਆ ਹੈ। ਲੰਕਾ ਦੇ ਵਿੱਚ ਬੌਧ ਭਿਕਸ਼ੂ ਇਕੱਠੇ ਹੋਏ ਤੇ ਸਾਰਿਆਂ ਨੇ ਫੈਸਲਾ ਕੀਤਾ ਕਿ ਮਹਾਤਮਾ ਬੁੱਧ ਦਾ ਜੋ ਉਪਦੇਸ਼ ਤੇ ਸੰਦੇਸ਼, ਜੋ ਬੋਲ ਸਨ, ਉਹ ਤੇ ਖੋਂਦੇ ਜਾ ਰਹੇ ਨੇ, ਭੁੱਲਦੇ ਜਾ ਰਹੇ ਸੀ।
ਔਰ ਕਿਧਰੇ ਐਸਾ ਨਾ ਹੋਵੇ ਸਚਾਈ ਭੁੱਲਦੇ ਜਾਈਏ ਤੇ ਕੁਝ ਐਵੇਂ ਖਾਮਾ ਖਾ ਹੋਰ ਵਿੱਚ ਜੁੜ ਜਾਏ, ਤੋ ਲਿਖਤੀ ਰੂਪ ਦਈਏ। ਤੋ ਧੰਮਪਦ ਲੰਕਾ ਦੇ ਵਿੱਚ ਲਿਖਿਆ ਗਿਆ, ਸ੍ਰੀ ਲੰਕਾ ਦੇ ਵਿੱਚ ਬੌਧ ਭਿਕਸ਼ੂ ਇਕੱਠੇ ਹੋ ਕੇ ਉਹਨਾਂ ਨੇ ਲਿਖਿਆ। ਮਹਾਤਮਾ ਬੁੱਧ ਤੋਂ 500 ਸਾਲ ਬਾਅਦ, 2000 ਸਾਲ ਪਹਿਲੇ ਧੰਮਪਦ ਨਹੀਂ ਸੀ, 1500 ਸਾਲ ਪਹਿਲੇ ਬਾਈਬਲ ਨਹੀਂ ਸੀ, ਈਸਾ ਤੋਂ 500 ਸਾਲ ਬਾਅਦ ਲਿਖੀ ਗਈ ਹੈ, ਈਸਾ ਨੇ ਨਹੀਂ ਲਿਖੀ। ਔਰ ਇਸੇ ਤਰੀਕੇ ਦੇ ਨਾਲ ਗਾਲਬਨ 1300 ਸਾਲ ਪਹਿਲੇ ਕੁਰਾਨ ਸ਼ਰੀਫ ਨਹੀਂ ਸੀ, ਉੱਕੀ ਨਹੀਂ ਸੀ। 460 ਸਾਲ ਪਹਿਲੇ ਗਾਲਬਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਇਹ ਰੂਪ ਨਹੀਂ ਸੀ ਜੋ ਅਸੀਂ ਅੱਜ ਦਰਸ਼ਨ ਕਰਦੇ ਹਾਂ ਤੇ ਦੇਖਦੇ ਹਾਂ। ਇਹ ਨਹੀਂ ਸੀ, ਬਿਲਕੁਲ ਨਹੀਂ ਸੀ। ਤੋ ਫਿਰ ਹੁਣ ਮੰਨ ਲਈਏ ਕਿ ਧਰਮ ਦਾ ਇਤਿਹਾਸ ਤੇ ਕੋਈ ਬਹੁਤ ਪੁਰਾਣਾ ਨਹੀਂ, ਵੱਧ ਤੋਂ ਵੱਧ 5000 ਸਾਲ ਪਹਿਲੇ, ਕਿਉਂਕਿ ਵੇਦ ਜੈਸੇ ਕਹਿੰਦੇ ਨੇ ਹਿੰਦੂ, ਵੇਦ ਸਭ ਤੋਂ ਪੁਰਾਣੇ ਨੇ ਭਾਰਤ ਦੇ ਵਿੱਚ। ਸਿੱਖ ਕਹਿ ਸਕਦੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਸਭ ਤੋਂ ਨਵੇਂ ਨੇ। ਜੈਸੇ ਮਿਡਲ ਈਸਟ ਦੇ ਵਿੱਚ ਕਿਹਾ ਜਾਂਦਾ ਹੈ ਯਹੂਦੀ ਧਰਮ ਸਭ ਤੋਂ ਪੁਰਾਣਾ ਧਰਮ ਹੈ, ਔਰ ਬੜੇ ਮਾਣ ਨਾਲ ਆਖਿਆ ਜਾਂਦਾ ਹੈ ਇਸਲਾਮ ਨਵਾਂ ਧਰਮ ਹੈ, ਅਖੀਰਲਾ ਧਰਮ ਹੈ, ਨਵਾਂ ਹੈ। ਯਹੂਦੀਆਂ ਨੂੰ ਇਸ ਗੱਲ ਤੇ ਮਾਣ, ਅਸੀਂ ਘੱਟ ਤੋਂ ਘੱਟ 3000 ਸਾਲ ਪੁਰਾਣੇ ਹਾਂ, ਆਦਿ ਧਰਮ ਹੈ ਸਾਡਾ, ਪੁਰਾਣਾ ਹੈ, ਤਾਲਮੂਦ ਪੁਰਾਣੀ ਹੈ ਸਭ ਤੋਂ ਪਹਿਲੇ। ਪਰ ਮੁਸਲਮਾਨ ਕਹਿੰਦੇ ਨਹੀਂ, ਸਭ ਤੋਂ ਆਖਰੀ ਪੈਗੰਬਰ ਮੁਹੰਮਦ ਸਾਹਿਬ, ਅਖੀਰਲੀ ਕਿਤਾਬ ਕੁਰਾਨ ਸ਼ਰੀਫ, ਸਭ ਤੋਂ ਨਵਾਂ ਧਰਮ ਇਸਲਾਮ। ਹਿੰਦੁਸਤਾਨ ਦੇ ਸਨਾਤਨ ਦੇ ਅੱਖਰੀ ਅਰਥ ਨੇ ਪੁਰਾਣਾ, ਸਨਾਤਨ ਮਤ, ਪੁਰਾਣਾ ਮਤ। ਸਨਾਤਨ ਦੇ ਅੱਖਰੀ ਅਰਥ ਇਹ ਹੀ ਨੇ, ਹੋਰ ਕੁਝ ਵੀ ਨਹੀਂ ਹੈ। ਸਨਾਤਨ ਪੁਰਾਣਾ, ਪੁਰਾਣਾ ਆਦਿ, ਸਭ ਤੋਂ ਪੁਰਾਣਾ ਮਤ ਧਰਮ ਸਨਾਤਨ ਹਿੰਦੂ ਮਤ। ਮਾਣ ਨਾਲ ਕਹਿੰਦੇ ਨੇ ਵੇਦ 5000 ਸਾਲ ਪੁਰਾਣੇ ਨੇ। ਸਿੱਖ ਕਹਿ ਦਿੰਦੇ ਨੇ ਸਭ ਤੋਂ ਨਵਾਂ ਧਰਮ ਗੁਰਮਤ, ਸਿੱਖ ਮਤ।
ਇਹ ਆਪਣੇ ਇਸ ਢੰਗ ਦੇ ਕਹਿਣਾ ਹੈ। ਤੇ ਚਲੋ 3000 ਸਾਲ ਦਾ ਦਾਅਵਾ ਤੇ 5000 ਸਾਲ ਦਾ ਦਾਅਵਾ ਮੰਨ ਲਈਏ, ਤਾਂ 5000 ਸਾਲ ਪਿੱਛੇ ਧਰਮ ਨਹੀਂ ਸੀ, ਫਿਰ ਕੋਈ ਰੱਬ ਦੀ ਹੋਂਦ ਨਹੀਂ ਸੀ, ਕੋਈ ਭਗਤ ਨਹੀਂ ਸਨ, ਕਿਉਂਕਿ ਵੇਦ ਤੇ ਹੈ ਨਹੀਂ ਸਨ, ਧੰਮਪਦ ਵੀ ਨਹੀਂ ਸੀ, ਗੀਤਾ ਵੀ ਨਹੀਂ ਸੀ, ਬਾਈਬਲ ਵੀ ਨਹੀਂ ਸੀ, ਕੁਰਾਨ ਸ਼ਰੀਫ ਵੀ ਨਹੀਂ ਸੀ, ਅੰਜੀਲ ਵੀ ਨਹੀਂ ਸੀ, ਤਾਲਮੂਦ ਵੀ ਨਹੀਂ ਸੀ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੂਪਰੇਖਾ ਵੀ ਨਹੀਂ ਸੀ, ਗੁਰਦੁਆਰੇ ਵੀ ਨਹੀਂ ਸਨ, ਮਸਜਿਦਾਂ ਵੀ ਨਹੀਂ ਸਨ, ਚਰਚ ਵੀ ਨਹੀਂ ਸਨ, ਬੌਧ ਮਠ ਵੀ ਨਹੀਂ ਸਨ, ਜੈਨ ਮੰਦਰ ਵੀ ਨਹੀਂ ਸਨ, ਸਨਾਤਨੀ ਮੰਦਰ ਵੀ ਨਹੀਂ ਸਨ। ਇਹ ਇਤਿਹਾਸ ਕੋਈ ਬਹੁਤ ਪੁਰਾਣਾ ਨਹੀਂ ਹੈ। ਮੈਂ ਜਦ ਆਪਣੇ ਢੰਗ ਨਾਲ ਇਸ ਨੂੰ ਵਾਚਣ ਦੀ ਤੇ ਖੋਜਣ ਦੀ ਕੋਸ਼ਿਸ਼ ਕੀਤੀ, ਹੈਰਾਨ, ਇੱਕੋ ਦਿਨ ਕਿਧਰੇ ਖਿਆਲ ਪੈਦਾ ਹੋਇਆ ਕਿ ਪਹਿਲਾ ਭਗਤ ਜ਼ਮੀਨ ਤੇ ਕੌਣ ਹੋਵੇਗਾ। ਐਵੇਂ ਖਿਆਲ ਆਇਆ ਮੈਨੂੰ। ਤੋ ਇਸ ਖਿਆਲ ਨੇ ਮੈਨੂੰ ਇਤਨਾ ਹੈਰਾਨ ਕਰ ਦਿੱਤਾ। ਧਾਰਮਿਕ ਇਤਿਹਾਸ 5000 ਸਾਲ ਤੋਂ ਤੇ ਕੋਈ ਪੁਰਾਣਾ ਹੈ ਹੀ ਨਹੀਂ, ਹੈ ਹੀ ਨਹੀਂ। ਤੋ ਕਮ ਸੇ ਕਮ ਮੰਨ ਲਈਏ 5000 ਸਾਲ ਪਹਿਲੇ ਕੋਈ ਭਗਤ, ਗੁਣੀ, ਗਿਆਨੀ, ਸੰਤ, ਮਹਾਤਮਾ ਹੈ ਹੀ ਨਹੀਂ ਸੀ, ਕਿਉਂਕਿ ਹੈ ਹੀ ਨਹੀਂ, ਕੋਈ ਲਿਖਤੀ ਨਹੀਂ ਮਿਲਦਾ, ਕੋਈ ਪ੍ਰੂਫ ਨਹੀਂ ਨੇ, ਕੋਈ ਸਬੂਤ ਨਹੀਂ ਨੇ। ਡਾਕਟਰ ਰਾਧਾ ਕ੍ਰਿਸ਼ਨ ਕਹਿੰਦੇ ਨੇ ਘੱਟ ਤੋਂ ਘੱਟ ਵੇਦ 5000 ਸਾਲ ਪੁਰਾਣੇ ਨੇ, ਔਰ ਇਸ ਤਰ੍ਹਾਂ ਹੀ ਅੱਜ ਦੇ ਵਿਦਵਾਨ ਬ੍ਰਾਹਮਣ ਕਹਿੰਦੇ ਨੇ। ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਇਹਨਾਂ ਦੀ ਸੰਪਾਦਨਾ ਜੋ ਕੀਤੀ ਗਈ ਤੇ ਪਹਿਲਾ ਪ੍ਰਕਾਸ਼ ਹੋਇਆ ਘੱਟ ਤੋਂ ਘੱਟ 460 ਸਾਲ, ਇਤਨਾ ਹੀ ਅਰਸਾ ਬਣਦਾ, ਜ਼ਿਆਦਾ ਨਹੀਂ। ਤਾਂ ਹੁਣ ਮੰਨ ਲਈਏ 5000 ਸਾਲ ਪਿੱਛੇ ਧਰਮ ਨਹੀਂ ਸੀ, ਤੇ ਮਿਡਲ ਈਸਟ ਦੇ ਵਿੱਚ ਮੰਨ ਲਈਏ 3000 ਸਾਲ ਪਹਿਲੇ ਕੋਈ ਧਰਮ ਨਹੀਂ ਸੀ, ਕਿਉਂਕਿ ਮੂਸਾ ਇਸ ਤੋਂ ਪਹਿਲੇ ਤੇ ਕੋਈ ਲਿਖਤ ਮਿਲਦੀ ਨਹੀਂ, ਤਾਲਮੂਦ ਤੋਂ ਕੋਈ ਪੁਰਾਣਾ ਧਰਮ ਗ੍ਰੰਥ ਤੇ ਮਿਲਦਾ ਨਹੀਂ, ਕੁਰਾਨ ਸ਼ਰੀਫ ਨਵੀਂ, ਤਾਲਮੂਦ ਪੁਰਾਣੇ, ਵੇਦ ਪੁਰਾਣੇ, ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਵੇਂ। ਪਰ ਕਿਤਨੇ ਵੀ ਪੁਰਾਣੇ, 3000 ਸਾਲ ਇਸ ਬ੍ਰਹਿਮੰਡ ਨੂੰ ਬਣਿਆ ਅਰਬਾਂ ਖਰਬਾਂ ਸਾਲ ਹੋ ਗਏ। ਔਰ ਕਈ ਬਾਰ ਪਸਰਿਓ ਪਸਾਰਾ, ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦਾ ਪਸਾਰਾ ਕਈ ਦਫਾ ਹੋ ਚੁੱਕਿਆ ਹੈ। ਹਰਨ ਭਰਨ ਜਾਂ ਕਾ ਨੇਤਰ ਫੋਰ, ਅੱਖ ਦੀ ਪਲਕ ਥੱਲੇ ਤੋਂ ਉੱਪਰ ਆਉਂਦੀ ਹੈ, ਪਤਾ ਨਹੀਂ ਕਿਤਨੀਆਂ ਪ੍ਰਿਥਵੀਆਂ ਬਣ ਰਹੀਆਂ ਨੇ, ਕਿਤਨੇ ਸੂਰਜ ਬਣ ਰਹੇ ਨੇ, ਕਿਤਨੇ ਚੰਦਰਮਾ ਬਣ ਰਹੇ ਨੇ। ਔਰ ਇਸ ਅੱਖ ਦੀ ਪਲਕ ਦੇ ਵਿੱਚ ਪਤਾ ਨਹੀਂ ਕਿਤਨੇ ਮਨੁੱਖ ਜਨਮ ਪੈ ਲੈਂਦੇ ਨੇ।
ਔਰ ਇਸੇ ਤਰੀਕੇ ਦੇ ਨਾਲ ਕਿਤਨੇ ਜੀਵ ਜੰਤੂ ਪਏ ਆਉਂਦੇ ਨੇ, ਕਿਤਨੇ ਸੂਰਜ ਆ ਰਹੇ ਨੇ, ਇੰਨਾ ਪਸਾਰਾ। ਇਹ ਸਭ ਕੁਝ ਤੇ ਅਨਾਦਿ ਹੈ ਤੇ ਧਰਮ ਸਿਰਫ 5000 ਸਾਲ ਪੁਰਾਣਾ ਮੰਨ ਲਈਏ। ਅਗਰ ਕਹੀਏ ਨਹੀਂ, ਇਸ ਤੋਂ ਪਹਿਲੇ ਵੀ ਸੀ, ਤਾਂ ਫਿਰ ਇੱਕ ਪ੍ਰਸ਼ਨ ਖੜਾ ਹੁੰਦਾ, ਕਿਹੜੇ ਧਰਮ ਗ੍ਰੰਥ ਤੋਂ ਗਿਆਨ ਲਿਆ? ਕਿਉਂਕਿ ਧਰਮ ਗ੍ਰੰਥ ਇਹ ਤੇ ਹੈ ਨਹੀਂ ਸਨ। ਕਿਸ ਮੰਦਰ ਦੇ ਵਿੱਚ ਬੈਠ ਕੇ ਉਸਨੇ ਸਤਸੰਗ ਕੀਤਾ? ਕਿਉਂਕਿ ਮੰਦਰ, ਮਸਜਿਦ, ਚਰਚ, ਗੁਰਦੁਆਰੇ ਤੇ ਹੈ ਨਹੀਂ ਸਨ। ਕਿਸ ਅਵਤਾਰੀ ਪੁਰਸ਼ ਨਾਲ ਜੁੜ ਕੇ ਉਸਨੇ ਪ੍ਰਮਾਤਮਾ ਦਾ ਸਬਕ ਲਿਆ? ਕਿਉਂਕਿ ਇਹ ਤੇ ਹੈ ਹੀ ਨਹੀਂ ਸਨ। ਮੈਂ ਫਿਰ ਦੁਹਰਾ ਦਿਆਂ, 5000 ਸਾਲ ਪਹਿਲੇ ਸ਼੍ਰੀ ਰਾਮ ਨਹੀਂ ਸਨ, 3500 ਸਾਲ ਪਹਿਲੇ ਸ਼੍ਰੀ ਕ੍ਰਿਸ਼ਨ ਨਹੀਂ ਸੀ, 2500 ਸਾਲ ਪਹਿਲੇ ਮਹਾਤਮਾ ਬੁੱਧ ਤੇ ਸਵਾਮੀ ਮਹਾਵੀਰ ਨਹੀਂ ਸਨ। ਅੰਦਾਜ਼ਨ 2000 ਸਾਲ, 1996 ਚੱਲ ਰਿਹਾ ਹੈ, 2000 ਸਾਲ ਪਹਿਲੇ ਈਸਾ ਨਹੀਂ ਸੀ। ਔਰ ਇਸੇ ਤਰੀਕੇ ਦੇ ਨਾਲ ਗਾਲਬਨ 37500 ਸਾਲ ਪਹਿਲੇ ਮੁਹੰਮਦ ਸਾਹਿਬ ਨਹੀਂ ਸਨ, 525 ਸਾਲ ਪਹਿਲੇ ਗੁਰੂ ਨਾਨਕ ਨਹੀਂ ਸਨ। ਇਹ ਤੇ ਇਤਿਹਾਸ ਹੈ, ਇਹ ਤੇ ਸਾਰਾ ਇਤਿਹਾਸ ਸਾਡੇ ਸਾਹਮਣੇ ਹੈ। ਤੋ ਧਰਮ ਦਾ, ਰੱਬੀ ਰਸ ਦਾ ਇਤਿਹਾਸ ਵੱਧ ਤੋਂ ਵੱਧ 5000 ਸਾਲ ਦੇ ਦਾਇਰੇ 'ਚ ਮੰਨ ਲਈਏ, ਇਸ ਤੋਂ ਪਿੱਛੇ ਨਹੀਂ, ਕਿਉਂਕਿ ਇਸ ਤੋਂ ਪਿੱਛੇ ਧਰਮ ਦੀ ਇਹ ਰੂਪ ਰੇਖਾ ਤੇ ਹੈ ਹੀ ਕੋਈ ਨਹੀਂ। ਨਾ ਗੀਤਾ ਹੈ, ਨਾ ਵੇਦ ਨੇ, ਨਾ ਮੰਦਰ ਨੇ, ਨਾ ਮਸਜਿਦਾਂ ਨੇ, ਕੁਝ ਵੀ ਨਹੀਂ ਹੈ। ਇਸ ਦਾ ਜਵਾਬ ਧੰਨ ਗੁਰੂ ਨਾਨਕ ਨੇ ਬੜੇ ਗਜ਼ਬ ਦਾ ਦਿੱਤਾ ਹੈ, ਮੈਂ ਤੁਹਾਡੇ ਸਾਹਮਣੇ ਰੱਖਾਂ। ਅਗਰ ਇਹ ਸਭ ਕੁਝ ਨਹੀਂ ਸੀ ਤੇ ਮੰਨ ਲਈਏ, ਫਿਰ ਵੀ ਧਾਰਮਿਕ ਲੋਕ ਹੈ ਸਨ। ਵੇਦਾਂ ਤੋਂ ਪਹਿਲੇ ਪ੍ਰਹਿਲਾਦ ਹੋਇਆ ਹੈ, ਇਹ ਵੀ ਮੈਂ ਅਰਜ਼ ਕਰਾਂ, ਸਤਯੁਗ ਦੇ ਚ ਹੋਇਆ ਹੈ, ਰਾਮ ਤੋਂ ਪਹਿਲੇ ਹੋਇਆ ਹੈ, ਕ੍ਰਿਸ਼ਨ ਤੋਂ ਪਹਿਲੇ ਹੋਇਆ ਹੈ। ਧਰਮ ਗ੍ਰੰਥਾਂ ਤੋਂ, ਧਾਰਮਿਕ ਮੰਦਰਾਂ ਤੋਂ ਔਰ ਇਹਨਾਂ ਅਵਤਾਰੀ ਪੁਰਸ਼ਾਂ ਤੋਂ ਅਗਰ ਪਹਿਲੇ ਧਰਮ ਸੀ ਤਾਂ ਪ੍ਰੇਰਨਾ ਕਿੱਥੋਂ ਲਈ? ਧਰਮ ਦੀ ਕਿੱਥੋਂ ਪ੍ਰੇਰਨਾ ਲਈ? ਸਿੱਖਿਆ ਕਿੱਥੋਂ ਲਈ? ਗਿਆਨ ਕਿੱਥੋਂ ਲਿਆ? ਇਹਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਇੰਜ ਬਿਆਨ ਕਰਦੇ ਨੇ, ਨਾਨਕ ਸੱਚ ਦਾਤਾਰ ਸ਼ਨਾਖਤ ਕੁਦਰਤੀ। ਹੇ ਸੱਚੇ, ਹੇ ਦਇਆਲੂ, ਮੈਂ ਤੇਰੀ ਸ਼ਨਾਖਤ ਤੇਰੀ ਕੁਦਰਤ ਦੇ ਚੋਂ ਕੀਤੀ ਹੈ। ਕੁਦਰਤ ਨੇ ਜ਼ਰਰੇ ਜ਼ਰਰੇ ਦਾ ਐ ਕਾਦਰ ਤੇਰਾ ਸੰਦੇਸ਼ ਦਿੱਤਾ ਹੈ।